ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਤੇਰਾਂ ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਗ੍ਰਹਿ ਲਗਨ ਸ਼ਗਨ ਅਪਸ਼ਗਨ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਇੱਕ ਬੜਾ ਹੀ ਮਹੱਤਵਪੂਰਨ ਭਾਗ ਵਿਚਾਰਾਂਗੇ ਕਿ ਕੀ ਸਾਨੂੰ ਸੰਗਰਾਂਦ, ਪੂਰਨਮਾਸ਼ੀ ਆਦਿ ਥਿੱਤਾਂ ਵਾਰਾਂ ਦਿਹਾੜਿਆਂ ਨੂੰ ਪਵਿੱਤਰ ਜਾਂ ਅਪਵਿੱਤਰ ਸਮਝ ਕੇ ਮਨਾਉਣਾ ਚਾਹੀਦਾ। ਗੁਰਬਾਣੀ ਸਾਨੂੰ ਕੀ ਸੇਧ ਦਿੰਦੀ ਹੈ ਇਹਦੇ ਬਾਰੇ, ਇਹ ਵਿਚਾਰਨਾ ਬੜਾ ਜ਼ਰੂਰੀ ਹੋ ਗਿਆ, ਕਿਉਂਕਿ ਅੱਜ ਸਾਡੇ ਹਰ ਗੁਰਦੁਆਰੇ ਸਮੇਤ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਬੋਰਡ ਦੇ ਉੱਤੇ ਲਿਖਿਆ ਹੋਇਆ ਹੈ, ਪੂਰਨਮਾਸ਼ੀ ਫਲਾਣੇ ਦਿਨ, ਮੱਸਿਆ ਫਲਾਣੇ ਦਿਨ, ਪੰਚਮੀ ਫਲਾਣੇ ਦਿਨ। ਆਹ ਸਾਰੇ ਥਿੱਤਾਂ ਦਾ ਜਿਹੜਾ ਭਰਮ ਜਾਲ ਹੈ ਉਹ ਸਾਡੇ ਗੁਰਦੁਆਰਿਆਂ ਦੇ ਅੰਦਰ ਤੱਕ ਪਹੁੰਚ ਗਿਆ, ਔਰ ਸਾਡਾ ਸਭ ਤੋਂ ਕੇਂਦਰੀ ਸਥਾਨ ਜਿਹਨੂੰ ਅਸੀਂ ਕਹਿੰਦੇ ਹਾਂ ਦਰਬਾਰ ਸਾਹਿਬ, ਉਹ ਵੀ ਇਸ ਤੋਂ ਬਚ ਨਹੀਂ ਸਕਿਆ, ਉਸ ਵੀ ਉਹ ਵੀ ਇਸ ਤੋਂ ਮੁਕਤ ਨਹੀਂ ਹੈ। ਤੇ ਫਿਰ ਸੁਭਾਵਿਕ ਹੈ ਸਾਨੂੰ ਇਹ ਵਿਚਾਰਨ ਦੀ ਬਹੁਤ ਵੱਡੀ ਲੋੜ ਹੈ ਔਰ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਹੀ ਵਿਚਾਰਿਆ ਜਾਵੇ ਤਾਂ ਕਿ ਗੱਲ ਜਿਹੜੀ ਹੈ ਪੂਰੀ ਤਰ੍ਹਾਂ ਸਮਝ ਆ ਜਾਏ। ਅੱਜ ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ, ਜਿੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਪੰਦਰਾਂ ਥਿੱਤੀ ਤੈ ਸੱਤ ਵਾਰ, ਮਾਹਾ ਰੁੱਤੀ ਆਵੈ ਵਾਰ ਵਾਰ, ਦਿਨਸ ਰੈਣ ਤਿਵੈ ਸੰਸਾਰ, ਆਵਾ ਗੌਣ ਕੀਆ ਕਰਤਾਰ। ਪੰਦਰਾਂ ਥਿੱਤੀ ਤੈ ਸੱਤ ਵਾਰ, ਪੰਦਰਾਂ ਥਿੱਤਾਂ ਨੇ, ਪੂਰਨਮਾਸ਼ੀ ਤੋਂ ਲੈ ਕੇ ਤੇ ਮੱਸਿਆ ਤੱਕ, ਫਿਰ ਮੱਸਿਆ ਤੋਂ ਲੈ ਕੇ ਫਿਰ ਪੂਰਨਮਾਸ਼ੀ ਤੱਕ ਸੱਤ ਵਾਰ ਨੇ। ਮਹੀਨੇ, ਰੁੱਤਾਂ, ਭਾਵੇਂ ਇਹ ਪੰਦਰਾਂ ਥਿੱਤਾਂ ਨੇ, ਭਾਵੇਂ ਸੱਤ ਵਾਰ ਨੇ, ਭਾਵੇਂ ਬਾਰਾਂ ਮਹੀਨੇ ਨੇ, ਤੇ ਕਈ ਵਾਰੀ ਆ ਚੰਦਰਮਾ ਵਾਲੇ ਕੈਲੰਡਰ 'ਚ ਤੇਰਾਂ ਮਹੀਨੇ ਵੀ ਬਣਾ ਦਿੱਤੇ ਜਾਂਦੇ ਨੇ। ਤੇ ਰੁੱਤਾਂ ਇਹ ਵਾਰ-ਵਾਰ ਆ ਰਹੀਆਂ ਜਾ ਰਹੀਆਂ। ਇਹ ਕੁਦਰਤ ਦਾ ਬਣਾਇਆ ਹੋਇਆ ਅਟਲ ਖੇਲ ਹੈ, ਅਟਲ ਨੇਮ ਹੈ, ਜਿਹਦੇ ਵਿੱਚ ਇਹ ਸਭ ਭਾਣਾ ਵਰਤ ਰਿਹਾ। ਹਰ ਮੱਸਿਆ ਦੇ ਬਾਅਦ ਅਗਲੇ ਦਿਨ ਚੰਦਰਮਾ ਨੇ ਵਧਣਾ ਸ਼ੁਰੂ ਹੋਣਾ ਹੀ ਹੋਣਾ ਹੈ। ਹਰ ਪੂਰਨਮਾਸ਼ੀ ਦੇ ਬਾਅਦ ਅਗਲੇ ਦਿਨ ਘਟਣਾ ਸ਼ੁਰੂ ਹੋਣਾ ਹੀ ਹੋਣਾ ਹੈ। ਇਹ ਕੁਦਰਤ ਦਾ ਬਣਾਇਆ ਹੋਇਆ ਖੇਲ ਹੈ, ਅਟਲ ਨੇਮ ਹੈ, ਜਿਹਨੂੰ ਕੋਈ ਅੱਜ ਤੱਕ ਬਦਲ ਨਹੀਂ ਸਕਿਆ, ਨਾ ਬਦਲ ਸਕਦਾ। ਇਹਦੇ ਵਿੱਚ ਜਿਹੜੀਆਂ ਥਿੱਤਾਂ ਨੇ ਉਹਨਾਂ ਆਪਣੇ ਆਪਣੇ ਸਮੇਂ ਦੇ ਉੱਤੇ ਆਪਣੇ ਆਪਣੀ ਵਾਰੀ ਦੇ ਨਾਲ ਜਿਹੜਾ ਆਈ ਜਾਣਾ। ਇਸ ਤਰ੍ਹਾਂ ਹੀ ਮਹੀਨੇ ਨੇ, ਇਸ ਤਰ੍ਹਾਂ ਹੀ ਰੁੱਤਾਂ ਨੇ। ਜਿਵੇਂ ਦਿਨ ਤੇ ਰਾਤ ਅਸੀਂ ਰੋਜ਼ ਵੇਖਦੇ ਹਾਂ, ਬਿਲਾ ਨਾਗਾ ਦਾ ਕੰਮ ਹੈ, ਦਿਨ ਚੜ੍ਹਦਾ ਰੋਜ਼ ਚੜ੍ਹਦਾ, ਜਿਹਨੂੰ ਅਸੀਂ ਸ਼ਾਮ ਕਹਿੰਦੇ ਹਾਂ, ਉਹਦੇ ਬਾਅਦ ਜਿਹੜਾ ਢਲ ਜਾਂਦਾ, ਫਿਰ ਰਾਤ ਲੰਘਦੀ ਹੈ। ਹਰ ਰਾਤ ਦੇ ਬਾਅਦ ਦਿਨ ਆਉਣਾ ਲਾਜ਼ਮੀ ਹੈ, ਹਰ ਦਿਨ ਦੇ ਬਾਅਦ ਰਾਤ ਆਉਣੀ ਲਾਜ਼ਮੀ ਹੈ। ਇਹ ਕੁਦਰਤ ਦਾ ਬਣਾਇਆ ਹੋਇਆ, ਅਕਾਲ ਪੁਰਖ ਦਾ ਬਣਾਇਆ ਹੋਇਆ ਅਟਲ ਖੇਲ ਹੈ, ਜਿਹਦੇ ਵਿੱਚ ਸਾਰਾ ਸੰਸਾਰ ਜਿਹੜਾ ਉਹ ਚੱਲ ਰਿਹਾ। ਔਰ ਸਿਰਫ ਇਹ ਹੀ ਨਹੀਂ ਆ ਜਾ ਰਹੇ, ਹਰ ਸਾਰੇ ਜੀਵ ਜਿਹੜੇ ਨੇ ਉਹ ਵੀ ਆਵਾਗਾਉਣ ਦੇ ਚੱਕਰ 'ਚ ਨੇ। ਆਵਾਗਾਉਣ ਕੀਆ ਕਰਤਾਰ। ਜਦ ਇਹ ਅਕਾਲ ਪੁਰਖ ਦੇ ਅਟਲ ਨੇਮ 'ਚ ਸਭ ਕੁਝ ਨੇਮ ਦੇ ਨਾਲ ਚੱਲ ਰਿਹਾ, ਇੱਕ ਡਿਸਿਪਲਨ ਦੇ ਵਿੱਚ ਬੱਝਾ ਹੋਇਆ ਚੱਲ ਰਿਹਾ, ਤੇ ਇਹਦੇ ਵਿੱਚ ਮਨਾਉਣ ਦੀ ਕਿਹੜੀ ਗੱਲ ਹੈ ਜਾਂ ਇਹਨੂੰ ਸ਼ਗਨ ਅਪਸ਼ਗਨ ਨਾਲ ਜੋੜਨ ਦੀ ਕਿਹੜੀ ਗੱਲ ਹੈ? ਕਿਹੜਾ ਚੰਗਾ ਤੇ ਕਿਹੜਾ ਮਾੜਾ, ਸਭ ਅਕਾਲ ਪੁਰਖ ਦਾ ਬਣਾਇਆ ਹੋਇਆ, ਉਹਦੇ ਅਟਲ ਨੇਮ 'ਚ ਚੱਲ ਰਿਹਾ। ਇਸੇ ਕਰਕੇ ਅਗਲੇ ਪ੍ਰਮਾਣ 'ਚ ਜੋ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ, ਮੇਰੇ ਸਤਿਗੁਰੂ ਸਾਨੂੰ ਸਮਝਾਉਂਦੇ ਨੇ, ਬਖਸ਼ਿਸ਼ ਕਰਦੇ ਨੇ, ਮਹਾ ਰੁੱਤੀ ਸਭ ਤੂੰ ਘੜੀ ਮੂਰਤ ਵਿਚਾਰਾ, ਤੂੰ ਗਿਣਤੈ ਕਿਨੈ ਨਾ ਪਾਇਓ ਸੱਚੇ ਅਲਖ ਅਪਾਰਾ, ਪੜਿਆ ਮੂਰਖ ਆਖੀਐ ਜਿਸ ਲਬ ਲੋਭ ਅਹੰਕਾਰਾ, ਨਾਉ ਪੜੀਐ ਨਾਉ ਬੁਝੀਐ ਗੁਰਮਤਿ ਵਿਚਾਰਾ। ਭਾਵੇਂ ਮਹੀਨੇ ਨੇ, ਭਾਵੇਂ ਰੁੱਤਾਂ ਨੇ, ਭਾਵੇਂ ਕੋਈ ਟਾਈਮ ਹੈ, ਸਭ ਵਿੱਚ ਅਕਾਲ ਪੁਰਖ ਜੀ ਤੁਸੀਂ ਹੋ, ਘੜੀ ਮੂਰਤ ਵਿਚਾਰਾ। ਮਾਹਾਂ ਵੀ, ਰੁੱਤੀ ਵੀ, ਘੜੀ ਵੀ, ਮੂਰਤ ਵੀ, ਸਭ ਦੇ ਵਿੱਚ ਆਪ ਜੀ ਹੋ। ਔਰ ਇਹ ਗਿਣਤੀਆਂ ਗਿਣ ਕੇ ਕਿ ਅੱਜ ਪੰਚਮੀ ਹੈ ਤੇ ਅੱਜ ਪਹਿਲੀ ਹੈ, ਅੱਜ ਈਦ ਹੈ ਦਾ ਚੰਦ ਹੈ, ਤੇ ਕੋਈ ਵੀ ਗਿਣਤੀਆਂ ਗਿਣ ਕੇ ਉਸ ਅਕਾਲ ਪੁਰਖ ਨੂੰ ਨਹੀਂ ਪਾਇਆ ਜਾ ਸਕਦਾ, ਉਹਦਾ ਤਾਂ ਅੰਤ ਹੀ ਨਹੀਂ ਪਾਇਆ ਜਾ ਸਕਦਾ, ਉਹਨੇ ਕਿੰਨਾ ਖੇਲ ਬਣਾਇਆ। ਇੱਥੇ ਕੁਝ ਨੇਮ ਚੱਲਦਾ ਪਿਆ, ਹੋ ਸਕਦਾ ਕਿਸੇ ਹੋਰ ਧਰਤੀ 'ਤੇ ਕੋਈ ਹੋਰ ਨੇਮ ਚਲਾ ਰਿਹਾ ਹੋਵੇ। ਇਹ ਉਹਦਾ ਖੇਲ ਹੈ, ਉਹ ਜਾਣਦਾ ਉਹਨੇ ਕਿਵੇਂ ਬਣਾਇਆ। ਸਭ ਕੁਝ ਉਹਦੇ ਅਲੱਗ ਅਟਲ ਭਾਣੇ ਦੇ ਵਿੱਚ, ਅਟਲ ਨੇਮ ਦੇ ਵਿੱਚ ਵਰਤ ਰਿਹਾ। ਅਸੀਂ ਉਸ ਨੇਮ ਦੇ ਵਿੱਚ ਆਪਣੇ ਆਪ ਨੂੰ ਢਾਲਣ ਦੀ ਬਜਾਏ ਇਹਨੂੰ ਵਹਿਮਾਂ ਭਰਮਾਂ ਦੇ ਵਿੱਚ ਢਾਲ ਲਿਆ। ਇਸੇ ਕਰਕੇ ਸਤਿਗੁਰਾਂ ਨੇ ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਹੰਕਾਰ ਦੇ ਵਿੱਚ ਮੈਂ ਬੜਾ ਪੜ੍ਹਿਆ, ਮੈਂ ਬੜਾ ਵਿਦਵਾਨ ਹਾਂ, ਮੈਂ ਬੜਾ ਇਹ ਗ੍ਰਹਿਾਂ ਦੀ ਚਾਲ ਜਾਣਦਾ, ਉਹਦੇ ਪਿੱਛੇ ਲਬ ਤੇ ਲੋਭ ਹੈ। ਉਸ ਅਕਾਲ ਪੁਰਖ ਦੇ ਬਣਾਏ ਅਟਲ ਨੇਮਾਂ ਨੂੰ ਆਪਣੇ ਹਿਸਾਬ ਨਾਲ ਪੇਸ਼ ਕਰਕੇ ਆਪਣੀ ਵਿਦਵਤਾ ਵਿਖਾ ਰਿਹਾ, ਹਾਲਾਂਕਿ ਸਾਰਾ ਖੇਲ ਉਹਦਾ ਚੱਲ ਰਿਹਾ।
ਜੁੜਨਾ ਤੇ ਉਹਦੇ ਨਾਲ ਸੀ, ਉਹਦੇ ਭਾਣੇ 'ਚ, ਉਹਦੇ ਹੁਕਮ 'ਚ, ਉਹਦੀ ਰਜ਼ਾ ਦੇ ਵਿੱਚ ਆਉਣਾ ਸੀ। ਨਾਉ ਪੜੀਐ ਨਾਉ ਬੁਝੀਐ ਗੁਰਮਤਿ ਵਿਚਾਰਾ, ਗੁਰਬਾਣੀ ਦੀ ਵਿਚਾਰ ਕਰਕੇ, ਗੁਰਮਤਿ ਦੀ ਵਿਚਾਰ ਕਰਕੇ ਉਸ ਅਕਾਲ ਪੁਰਖ ਨੂੰ ਸਮਝਣਾ ਸੀ, ਉਹਦੀ ਖੇਲ ਨੂੰ, ਉਹਦੇ ਵਰਤਾਰੇ ਨੂੰ ਜਾਣਨ ਦੀ ਕੋਸ਼ਿਸ਼ ਕਰਨੀ ਸੀ ਤੇ ਉਹਦੇ ਵਿੱਚ ਆਪਣੇ ਆਪ ਨੂੰ ਢਾਲਣਾ ਸੀ। ਅਸੀਂ ਕਿਸ ਪਾਸੇ ਪੈ ਗਏ? ਮੈਂ ਤੇ ਕਈ ਵਾਰੀ ਬੜਾ ਹੈਰਾਨ ਹੁੰਦਾ ਕਿ ਬਾਹਮਣ ਦਾ ਕਿੱਡਾ ਵੱਡਾ ਪਸਾਰਾ ਹੈ ਕਿ ਸਾਡੇ ਘਰ ਦੇ ਵਿੱਚ ਵੜ ਗਿਆ ਗੁਰਮਤਿ ਸਿਧਾਂਤਾਂ ਦੇ ਉਲਟ। ਸਾਡੇ ਹਰ ਦਰ ਗੁਰਦੁਆਰੇ ਦੇ ਬੋਰਡ ਦੇ ਉੱਤੇ ਆਹ ਥਿੱਤਾਂ ਵਾਰਾਂ ਜਿਹੜੀਆਂ ਲਿਖੀਆਂ ਹੋਈਆਂ, ਮੱਸਿਆ, ਪੂਰਨਮਾਸ਼ੀਆਂ, ਸੰਗਰਾਂਦ, ਪੰਚਮੀਆਂ, ਆਹ ਕਿਹੜੀ ਥਿੱਤ ਹੈ ਜਿਹੜੀ ਨਹੀਂ। ਅੱਜ ਦਾ ਤੀਸਰਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ, ਜਿੱਥੇ ਇੱਕ ਫੈਸਲਾ ਦਿੱਤਾ ਮੇਰੇ ਸਤਿਗੁਰੂ ਜੀ ਨੇ। ਤੀਜੇ ਨਾਨਕ ਇੱਕ ਨਿਰਣਾ ਕਰਕੇ ਸਾਨੂੰ ਚੀਜ਼ ਸਮਝਾ ਰਹੇ ਨੇ, ਜੇ ਅਸੀਂ ਸਮਝ ਜਾਈਏ ਤੇ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਥਿੱਤੀ ਵਾਰ ਸਭ ਸ਼ਬਦ ਸੁਹਾਏ, ਸਤਿਗੁਰ ਸੇਵੇ ਤਾਂ ਫਲ ਪਾਏ, ਥਿੱਤੀ ਵਾਰ ਸਭ ਆਵੈ ਜਾਏ, ਗੁਰ ਸ਼ਬਦ ਨਿਹਚਲ ਸਦਾ ਸੱਚ ਸਮਾਹੇ, ਥਿੱਤੀ ਵਾਰ ਤਾਂ ਜਾਂ ਸੱਚ ਰਾਤੇ, ਬਿਨ ਨਾਮੈ ਸਭ ਭਰਮੈ ਕਾਚੇ। ਸਭ ਥਿੱਤਾਂ ਵਾਰਾਂ ਸੋਹਣੇ ਨੇ ਜੇ ਗੁਰੂ ਦੇ ਸ਼ਬਦ ਦੇ ਵਿੱਚ ਮਨ ਜੁੜਿਆ ਹੋਇਆ। ਸਭ ਸ਼ਬਦ ਸੁਹਾਏ, ਸਾਰੇ ਹੀ ਭਲੇ ਨੇ, ਨਾ ਕੋਈ ਚੰਗਾ ਨਾ ਮਾੜਾ, ਸਾਰੇ ਹੀ ਚੰਗੇ ਨੇ, ਕੋਈ ਮਾੜਾ ਹੈ ਹੀ ਨਹੀਂ, ਕਿਉਂਕਿ ਅਕਾਲ ਪੁਰਖ ਨੇ ਬਣਾਏ ਨੇ ਸਾਰੇ। ਇਹ ਸਮਝ ਤਾਂ ਲੱਗੇਗੀ ਜੇ ਗੁਰੂ ਦੀ ਸ਼ਰਨ ਜਾਵਾਂਗੇ, ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਸਮਝਾਂਗੇ, ਵਿਚਾਰਾਂਗੇ। ਸਤਿਗੁਰ ਸੇਵੇ ਤਾਂ ਫਲ ਪਾਏ। ਇਹ ਤਾਂ ਖੇਲ ਚੱਲਦਾ ਹੀ ਰਹਿਣਾ ਕੁਦਰਤ ਦਾ, ਜਦੋਂ ਦੀ ਸ੍ਰਿਸ਼ਟੀ ਬਣਾਈ ਹੈ ਉਹਨੇ, ਇਹ ਖੇਲ ਚੱਲ ਰਿਹਾ, ਚੱਲਦਾ ਹੀ ਰਹਿਣਾ। ਥਿੱਤੀ ਵਾਰ ਸਭ ਆਵੈ ਜਾਏ, ਇਹਨਾਂ ਨਾਲ ਆਉਂਦੇ ਜਾਂਦੇ ਰਹਿਣਾ, ਪਰ ਗੁਰੂ ਦਾ ਸ਼ਬਦ ਅਟਲ ਹੈ, ਉਹ ਸ਼ਬਦ ਨਿਹਚਲ ਔਰ ਸਦਾ ਅਕਾਲ ਪੁਰਖ ਨਾਲ ਜੋੜਨ ਵਾਲਾ ਹੈ, ਅਕਾਲ ਪੁਰਖ ਦੇ ਅਟਲ ਨੇਮਾਂ ਨਾਲ ਜੋੜਨ ਵਾਲਾ ਹੈ, ਅਕਾਲ ਪੁਰਖ ਦੇ ਭਾਣੇ 'ਚ ਉਹਦੀ ਰਜ਼ਾ 'ਚ ਲਿਆ ਜੀਵਨ ਨੂੰ ਲਿਆਉਣ ਦੀ ਸੂਝ ਦੇਣ ਵਾਲਾ ਹੈ। ਗੁਰ ਸ਼ਬਦ ਨਿਹਚਲ ਸਦਾ ਸੱਚ ਸਮਾਹੇ। ਸਾਰੇ ਥਿੱਤਾਂ ਵਾਰਾਂ ਭਲੇ ਨੇ ਭਾਈ, ਥਿੱਤ ਥਿੱਤੀ ਵਾਰ ਤਾਂ ਜਾਂ ਸੱਚ ਰਾਤੇ, ਜੇ ਉਸ ਅਕਾਲ ਪੁਰਖ ਨਾਲ ਜੁੜ ਜਾਏ ਤੇ ਉਹਦੇ ਨਾਮ 'ਚ ਤੇਰਾ ਮਨ ਟਿਕ ਜਾਏ ਤੇ ਤੇ ਜੇ ਨਹੀਂ ਮਨ ਟਿਕਿਆ ਨਾ ਉਹਦੇ ਨਾਮ ਦੇ ਵਿੱਚ, ਫਿਰ ਬਿਨ ਨਾਮੈ ਸਭ ਭਰਮੈ ਕਾਚੇ। ਉਸ ਅਕਾਲ ਪੁਰਖ ਦੇ ਨਾਮ ਦੇ ਬਗੈਰ ਤੇ ਫਿਰ ਭਟਕਦਾ ਹੀ ਭਟਕਣਾ ਹੈ।
ਬਿਨ ਨਾਮੈ ਸਭ ਭਰਮੈ ਕਾਚੇ। ਔਰ ਕੱਚੇ ਲੋਕ ਜਿਹੜੇ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਨਹੀਂ, ਜਿਹੜੇ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਣਾ ਜਾਣਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦਾ ਇਲਾਹੀ ਗਿਆਨ ਨਹੀਂ ਪ੍ਰਾਪਤ ਕੀਤਾ ਕਦੀ, ਉਹ ਕੱਚੇ ਲੋਕ ਨੇ ਜਿਹੜੇ ਇਹਨਾਂ ਭਰਮਾਂ ਦੇ ਵਿੱਚ ਪੈਂਦੇ ਨੇ। ਜਿਹਨੂੰ ਗੁਰੂ ਦੀ ਸੋਝੀ ਪੈ ਗਈ, ਗੁਰਮਤਿ ਦੀ ਸੋਝੀ ਪੈ ਗਈ, ਉਹ ਤਾਂ ਇਹਨਾਂ ਭਰਮਾਂ 'ਚ ਕਦੀ ਪੈ ਹੀ ਨਹੀਂ ਸਕਦਾ। ਕਿਤੇ ਸਾਡਾ ਜੀਵਨ ਵੀ ਤਾਂ ਨਹੀਂ ਇਹਨਾਂ ਭਰਮਾਂ 'ਚ ਪਿਆ ਹੋਇਆ। ਸਾਨੂੰ ਜਾਚਣ ਦੀ, ਸੋਚਣ ਦੀ, ਸਮਝਣ ਦੀ ਲੋੜ ਹੈ, ਵਿਚਾਰਨ ਦੀ ਲੋੜ ਹੈ। ਇਸ ਵਿਸ਼ੇ ਨੂੰ ਥੋੜ੍ਹਾ ਹੋਰ ਗਹਿਰਾਈ 'ਚ ਜਾ ਕੇ ਵਿਚਾਰਾਂਗੇ। ਇਹਦੇ ਕੁਝ ਪੱਖ ਹੋਰ ਨੇ ਜਿਹੜੇ ਇਹਦੇ ਵਿਚਾਰਨੇ ਬਾਕੀ ਰਹਿੰਦੇ ਨੇ। ਅੱਜ ਬਸ ਇਤਨੇ ਇੱਕ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।